श्री तरुण चुग वल्लो प्रेस नाल ਕੀਤੀ ਗਈ ਗੱਲਬਾਤ ਦੋ ਪਲੇਨ ਹੋਰ ਆ ਰਹੇ ਨੇ सीएम ਸਾਹਿਬ ਸਵਾਲ ਉਠਾ ਰਹੇ ਨੇ ਭਗਵੰਤ ਮਾਨ ਸਾਹਿਬ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਪੰਜਾਬ ਦੇ भोले-भाले ਬੱਚੇ ਕਿਸ ਤਰ੍ਹਾਂ ਬਾਹਰ ਗਏ ਕਿਉਂ ਗਏ ਕਿਨਾਂ ਦੇ ਹੱਥ ਚੜ੍ਹ ਕੇ ਗਏ ਕਿਸ ਤਰ੍ਹਾਂ ਗਏ ਕੜੇ ਦਲਾਲ ਨੇ ਜਿਨ੍ਹਾਂ ਨੇ ਇਹਨਾਂ ਦਾ ਜੀਵਨ ਖਰਾਬ ਕਰ ਦਿੱਤਾ ਘਰ ਵਿਕਵਾਤੇ ਜ਼ਮੀਨਾਂ ਵਿਕਵਾਤੀਆਂ ਉਹਨਾਂ ਦਰਿੰਦਿਆਂ ਨੂੰ ਫੜਨ ਦੀ بجائے ਉਹਨਾਂ ਤੇ ਕਾਰਵਾਈ ਕਰਨ ਦੀ بجائے ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਦਾ ਜੀਵਨ ਖਰਾਬ ਕਰਤਾ ਆਪ ਦਾ ਪਾਰਟੀ ਦੇ ਨੇਤਾ ਰਾਜਨੀਤਿਕ ਰੋਟੀਆਂ ਸੇਕ ਰਹੇ ਆਪ ਦਾ ਪਾਰਟੀ ਪੰਜਾਬ ਚ ਰੋਜ਼ਗਾਰ ਦੇਣ ਦੀ بجائے ਪੰਜਾਬ ਦੇ ਅੰਦਰ ਲਾ ਐਂਡ ਆਰਡਰ ਦੀ ਅਸਫਲਤਾ ਦੇ ਪਾਈ ਹੈ ਰੰਗਦਾਰੀ ਨਵਾਂ ਉਦਯੋਗ ਬਣ ਕੇ ਸਾਹਮਣੇ ਆਇਆ ਔਰ ਪੰਜਾਬ ਦੇ ਅੰਦਰ ਕਿਸਾਨੀ ਉਦਯੋਗ ਵਪਾਰ ਸਰਵਿਸ ਸੈਕਟਰ ਲਗਾਤਾਰ ਘਾਟੇ ਤੇ ਜਾ ਰਹੇ ਨੇ ਲਗਾਤਾਰ ਬੈਕ ਗੇਅਰ ਲੱਗਾ ਹੋਇਆ ਪਿਛਲੇ ਤਿੰਨਾਂ ਸਾਲਾਂ ਤੋਂ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਹੈ ਫਰਜੀ ਟਰੈਵਲ ਏਜੰਟਾਂ ਦਾ ਮੱਕੜ ਜਾਲ ਰੋਕ ਪਾਏ ਛੜਿਆੰਤਰ ਰੋਕ ਪਾਏ ਸਫਲ ਪੰਜਾਬ ਦੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ। ਅਰ ਭਗਵੰਤ ਮਾਨ ਸਾਹਿਬ ਦਿੱਲੀ ਦੇ ਕੇਜਰੀਵਲ ਸਾਹਿਬ ਦੇ ਦਫਤਰ ਚ ਹਾਜ਼ਰੀਆਂ ਲਾਗਾਂ ਜੇ ਵੀ ਅਸਤ ਨੇ ਜੇ ਕਿਨਾ ਜਿੰਨਾ ਸਮਾਂ ਤੁਸੀਂ ਆਪਣੇ ਆਕਾਨ ਕੁਝ ਕਰਨ ਅਸੇ ਲਗਾਇਆ ਕਿ ਇਹ ਬੈਕ ਪੰਜਾਬ ਦੇ ਇਸ ਮੱਕੜ ਜਲ ਨੂੰ ਤੋੜਨ ਅਸੇ ਲਾ ਦਿੰਦੇ ਤੇ ਪੰਜਾਬ ਦੇ ਬੱਚਿਆਂ ਦਾ ਇਹ ਹਾਲ ਨਾ ਹੁੰਦਾ। ਅੱਜ ਵੀ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਦੇ ਕੋਲ कोई युवक वास्ते ठोस नीति नहीं है योजना नहीं है हर फ्रंट ते फेल सरकार युवकों संरक्षण और प्यार सही नीति देन असफल रही आ, जिस तरीके किसान बैठक हुई है पॉजिटिव जा रही चीज़ मैं समझना है बैठक सौहार्दपूर्ण और सुखद माहौल खत्म हो स्वागत योग्य है पीएम मोदी जी लगातार पिछले 2014 तो ਕਿਸਾਨਾਂ ਦੇ ਹਿੱਤ ਚ ਕੰਮ ਕਰਦੇ। ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਦਾ ਅਕਸ਼ਰ-ਅਕਸ਼ਰ ਲਾਗੂ ਕੀਤਾ ਗਿਆ। ਖੇਤੀ ਮੰਤਰਾਲੇ ਦਾ ਬਜਟ 20000 ਕਰੋੜ ਤੋਂ ਵਧਾ ਕੇ 1.5 ਲੱਖ ਕਰੋੜ ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਕਿਸਾਨ ਸਨਮਾਨੀ ਦੀ ਜੇ 10 ਕਰੋੜ ਕਿਸਾਨ ਜੁੜੇ ਨੇ। ਪ੍ਰਧਾਨ ਮੰਤਰੀ ਬੀਮਾ ਯੋਜਨਾ ਐਗਰੀਕਲਚਰ ਇਨਫਰਾਸਟ੍ਰਕਚਰ ਅਸੇ 1 ਲੱਖ ਕਰੋੜ ਫਸਲਾਂ ਦੇ ਦਾਮਾਂ ਨੂੰ ਆਟੋਮੋਟਿਵ ਮੂਡ ਤੇ ਚਲਾਣਾ ਅੰਦਾਤਾ ਦਾ ਸਨਮਾਨ ਔਰ ਔਰ ਵਿਚਾਰਾਂ ਨੂੰ ਟੇਬਲ ਤੇ ਬੈਠ ਕੇ ਡਿਸਕਸ ਕਰਨਾ ਇਹ ਸਾਡੀ ਸਰਕਾਰ ਦੀ ਵਚਨਬੱਧਤਾ ਹੈ ਔਰ ਮੈਨੂੰ ਪੂਰਾ ਯਕੀਨ ਹੈ ਅਸੀਂ ਸਭ ਲੋਕ ਰਾਜਨੀਤੀ ਤੋਂ ਉੱਠੇ ਉੱਪਰ ਉੱਠ ਕੇ ਇਹਨਾਂ ਮਸਲਿਆਂ ਦਾ ਹੱਲ ਕਢਾਂਗੇ ਔਰ ਨਿਸ਼ਚਿਤ ਰੂਪ ਚ ਅੰਦਾਤਾ ਔਰ ਸਰਕਾਰ ਦੀ ਬੈਠਕਾਂ ਸਫਲ ਸਫਲ ਹੋਣ ਮੇਰੀ ਸ਼ੁਭ ਕਾਮਨਾ ਹੈ Thank you.